ਸੋਹਣ ਦਾਸ ਜੀ ਤੇ ਬਾਬਾ ਭਾਨ ਦਾਸ ਜੀ ਦਾ ਸਾਲਾਨਾ ਮੇਲਾ ਕਰਵਾਇਆ। ਧੰਨ ਧੰਨ ਬਾਬਾ ਸੋਹਣ ਦਾਸ ਜੀ ਤੇ ਬਾਬਾ ਭਾਨ ਦਾਸ ਜੀ ਦਾ ਸਾਲਾਨਾ ਮੇਲਾ ਲਾਲਕਾ ਪਰਿਵਾਰ ਸਮੂਹ ਬਾਜ਼ੀਗਰ ਸਭਾ, ਨੌਜਵਾਨ ਬਾਜ਼ੀਗਰ ਸਭਾ ਤੇ ਮੇਲਾ ਪ੍ਰਬੰਧਕ ਕਮੇਟੀ ਮਹੱਲਾ ਧੂੜਕੋਟ ਸ਼ਾਹਕੋਟ ਵੱਲੋਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸਵਰਗ ਆਸ਼ਰਮ ਸ਼ਾਹਕੋਟ ਵਿਖੇ ਕਰਵਾਇਆ ਗਿਆ। ਮੇਲੇ ਮੌਕੇ ਸਵੇਰ ਸਮੇਂ ਸੰਗਤਾਂ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ। ਉਪਰੰਤ ਸੱਭਿਆਚਾਰਕ ਸਟੇਜ ਦੀ ਸ਼ੁਰੂਆਤ ਹੋਈ, ਜਿਸ ਦਾ ਉਦਘਾਟਨ ਅਮਨਦੀਪ ਸਿੰਘ ਜੌੜਾ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਪੰਜਾਬ ਦੇ ਨਾਮੀ ਕਲਾਕਾਰਾਂ ਨੇ ਆਪਣੇ ਗੀਤਾਂ ਰਾਹੀਂ ਹਾਜ਼ਰੀ ਭਰੀ। ਮੇਲੇ ਮੌਕੇ ਨਗਰ ਪੰਚਾਇਤ ਦੇ ਪ੍ਰਧਾਨ ਗੁਲਜ਼ਾਰ ਸਿੰਘ ਥਿੰਦ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦਕਿ ਸੋਨੂ ਕੰਗ ਪੀਏ ਵਿਧਾਇਕ ਸ਼ੇਰੋਵਾਲੀਆ, ਹਰਭਜਨ ਸਿੰਘ ਖਾਲਸਾ ਸਾਬਕਾ ਸਰਪੰਚ ਆਦਿ ਵਿਸ਼ੇਸ਼ ਮਹਿਮਾਨਾਂ ਵਜੋਂ ਸ਼ਾਮਿਲ ਹੋਏ। ਸ਼ਾਮ ਸਮੇਂ ਵੱਖ-ਵੱਖ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਪਟੜੀ ਦੀ ਉੱਚੀ ਛਾਲ, ਸੂਲੀ ਦੀ ਛਾਲ ਅਤੇ ਹੋਰ ਬਹੁਤ ਸਾਰੇ ਕਰਤੱਵ ਮੁੱਖ ਆਕਰਸ਼ਣ ਰਹੇ। ਖੇਡਾਂ ਦੌਰਾਨ ਪਟੜੀ ਦੀ ਉੱਚੀ ਛਾਲ 'ਚ ਮਨਦੀਪ ਸਿੰਘ ਖਹਿਰਾ ਸ਼ੋਕਰਾ ਨੇ ਪਹਿਲੇ ਤੇ ਰਾਜਵਿੰਦਰ ਬੁੱਲੀ ਨੇ ਦੂਸਰਾ ਸਥਾਨ ਹਾਸਲ ਕੀਤਾ। ਸਾਬਕਾ ਸਰਪੰਚ ਹਰਭਜਨ ਸਿੰਘ ਖਾਲਸਾ ਪਰਜੀਆਂ ਕਲਾਂ ਵੱਲੋਂ ਪਹਿਲਾ ਇਨਾਮ ਸੋਨੇ ਦੀ ਮੁੰਦਰੀ ਨਾਲ ਮਨਦੀਪ ਸਿੰਘ ਖਹਿਰਾ ਦਾ ਸਨਮਾਨ ਕੀਤਾ ਗਿਆ, ਜਦਕਿ ਦੂਸਰਾ 7100 ਰੁਪਏ ਦਾ ਨਕਦ ਇਨਾਮ ਰਾਜਵਿੰਦਰ ਬੁੱਲੀ ਨੂੰ ਪ੍ਰਬੰਧਕਾਂ ਵੱਲੋਂ ਦਿੱਤਾ ਗਿਆ। ਪ੍ਰਬੰਧਕ ਕਮੇਟੀ ਵੱਲੋਂ ਮਹਿਮਾਨਾਂ ਅਤੇ ਸਹਿਯੋਗੀ ਸੱਜਣਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਮੇਲੇ 'ਚ ਖੇਡਾਂ ਕਰਵਾਉਣ ਲਈ ਭੁਪਿੰਦਰ ਸਿੰਘ ਲਾਡੀ ਪਹਿਲਵਾਨ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਸੰਗਤਾਂ ਲਈ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਰੋਮੀ ਗਿੱਲ ਸਾਬਕਾ ਐਮਸੀ, ਟਿੰਪੀ ਕੁਮਰਾ, ਸੋਨੂ ਮਿੱਤਲ, ਬੰਟੀ ਬਟਲਾ, ਐਮਸੀ ਜਸਵਿੰਦਰ ਗਿੱਲ, ਅਮਨਦੀਪ ਸਿੰਘ ਜੌੜਾ, ਪਵਨ ਜੁਨੇਜਾ, ਬਲਦੇਵ ਸਿੰਘ ਪ੍ਰਧਾਨ, ਧੀਰਾ ਲਾਲਕਾ ਸੇਵਾਦਾਰ, ਕਸ਼ਮੀਰ ਸਿੰਘ ਖਾਲਸਾ ਖਜ਼ਾਨਚੀ, ਪ੍ਰਕਾਸ਼ ਸਿੰਘ, ਸੁਖਦਿਆਲ ਸਿੰਘ ਕਾਲਾ, ਰੁਪਿੰਦਰ ਸਿੰਘ, ਬਲਜਿੰਦਰ ਸਿੰਘ, ਅੰਮ੍ਰਿਤ ਲਾਲ ਕਾਕਾ, ਤਾਰੀ ਨੰਬਰਦਾਰ, ਸੁਖਵਿੰਦਰ ਸਿੰਘ ਨੰਬਰਦਾਰ, ਸਾਬੀ ਦਾਸੀਕੇ, ਕਰਨਜੀਤ ਦਾਸੀਕੇ, ਰੋਮੀ ਸਿੱਧੜ, ਆਤਮਾ ਸਿੰਘ, ਸੁਰਿੰਦਰ ਸਿੰਘ ਬਲਹੋਤਰਾ, ਜਰਨੈਲ ਸਿੰਘ, ਸਿਕੰਦਰ ਸਿੰਘ, ਅਜੀਤ ਸਿੰਘ ਚੀਤਾ, ਪਰਮਜੀਤ ਸਿੰਘ ਪੰਮਾ, ਸੋਨੂ ਰਾਣਾ, ਆਕਾਸ਼ ਜਸ਼ਨ, ਅਮਰੀਕ ਸਿੰਘ ਮੀਕਾ, ਲਾਲਾ ਕਾਕਾ, ਰਾਹੁਲ ਗਗਨ, ਸੋਨੂ ਲਾਲਕਾ। ਰਿਪੋਰਟਰ ਰਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਹਕੋਟ ਦੇ ਵਿੱਚ ਬਾਜੀ ਦੇ ਮੁਕਾਬਲੇ ਹੁੰਦੇ ਆ ਤੇ ਇੱਥੇ ਸੋਨੇ ਦੀ ਮੁੰਦੀ ਬੱਝੀ ਜਾਂਦੀ ਆ। ਪਿਛਲੇ ਸਾਲ ਵੀ ਮੈਂ ਹੀ ਪ੍ਰਾਪਤ ਕੀਤੀ ਸੀ, ਮਹਾਰਾਜ ਨੇ ਐਤਕੀਂ ਵੀ ਜਾਣੀ ਮੈਂ ਹੀ ਪ੍ਰਾਪਤ ਕੀਤੀ ਹੈ ਜੀ। ਬਹੁਤ ਵਧੀਆ ਪ੍ਰੋਗਰਾਮ ਕਰਦੇ ਆ ਜੀ। ਮੇਰਾ ਨਾਮ ਮਨਦੀਪ ਸਿੰਘ ਖਹਿਰਾ ਜੀ, ਨਵੇਂ ਸ਼ਹਿਰ ਤੋਂ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸੋਹਣ ਦਾਸ, ਬਾਬਾ ਭਾਨ ਦਾਸ ਜੀ ਦਾ ਸਾਲਾਨਾ ਮੇਲਾ ਹੋਇਆ। ਮੇਲਾ ਤਾਂ ਹੈ ਜੀ ਇਹ ਬਹੁਤ ਪੁਰਾਣਾ, ਸਾਡੇ ਛੋਟੇ ਹੁੰਦਿਆਂ ਤੋਂ। ਉਹਦੀ ਤਾਂ ਕੋਈ ਗਿਣਤੀ ਮਿਣਤੀ ਸਾਡੇ ਕੋਲ ਨਹੀਂ, ਕਿ ਬਜ਼ੁਰਗ ਵੀ ਲਾਉਂਦੇ ਆ ਪਹਿਲਾਂ। ਜਿਹੜਾ ਕੱਲੀ ਬਾਜੀ ਬਾਜੀ ਵਾਲਾ ਮੇਲਾ, ਇਹ 23ਵਾਂ ਮੇਲਾ ਜੀ ਸਾਡਾ ਲਗਾਤਾਰ। ਔਰ ਮੋਟਰਸਾਈਕਲ, ਮੁੰਦੀਆਂ, ਕਿਸੇ ਗੱਲ ਦੀ ਘਾਟ ਨਹੀਂ ਇਸ ਮੇਲੇ 'ਚ, ਵਧੀਆ ਇਨਾਮ ਦਿੱਤੇ ਜਾਂਦੇ ਆ। ਔਰ ਅੱਜ ਜੋ ਇੱਥੇ ਬਾਜੀ ਲੱਗੀ ਆ ਜੀ, ਫੱਟੀ ਵਾਲੀ ਛਾਲ, ਇਹ ਖੇਡਾਂ ਜਿਹੜੀਆਂ ਵਾ, ਇਹ ਸਾਡੀਆਂ ਵਿਰਾਸਤੀ ਖੇਡਾਂ ਔਰ ਇਹ ਅਲੋਪ ਹੋ ਰਹੀਆਂ ਖੇਡਾਂ ਦੇ ਵਿੱਚੋਂ ਇੱਕ ਖੇਡ ਆ ਜੀ, ਜਿਸ ਨੂੰ ਬਚਾਉਣ ਦਾ ਯਤਨ ਸਾਡੇ ਬਾਜੀਗਰ ਸਭਾ ਵੱਲੋਂ, ਸਾਡੇ ਬਾਜੀਗਰ ਭਰਾਵਾਂ ਵੱਲੋਂ ਕੀਤਾ ਜਾਂਦਾ।
ਤੇ ਅਸੀਂ ਤਾਂ ਇਹਨਾਂ ਦੇ ਵਿੱਚ ਪਲੇ ਆ, ਇਹਨਾਂ ਵਰਗੇ ਆ, ਇਹਨਾਂ ਦੇ ਨਾਲ ਆ ਸਦਾ। ਤੇ ਇਹ ਜਿਹੜੀ ਅੱਜ ਦੀ ਖੇਡ ਹੋਈ ਆ ਜੀ, ਇਹ ਅੱਜ ਤੱਕ ਦੀ ਸਭ ਤੋਂ ਉੱਚੀ ਬਾਜੀ ਲੱਗੀ ਹੈ। ਇੰਨੀ ਉੱਚੀ ਬਾਜੀ ਪਹਿਲਾਂ ਨਹੀਂ, ਬਹੁਤ ਮੁਕਾਬਲਾ ਫਸਵਾਂ ਹੋਇਆ। ਤੇ ਮਨਦੀਪ ਨੰਦਾਚੌਰ, ਮਨਦੀਪ ਨੰਦਾਚੌਰ ਸ਼ੋਕਰਾ, ਮਨਦੀਪ ਸ਼ੋਕਰਾ, ਉਹ ਆਇਆ ਜੀ ਫਸਟ। ਤੇ ਪਹਿਲੀ ਵਾਰ ਛਾਲ ਲਾਈ ਜੀ ਰਾਜਵਿੰਦਰ ਸਿੰਘ, ਜੋ ਕਿ ਸਾਡਾ ਇੱਕ ਚੈਂਪੀਅਨ ਆ ਬੈਂਕੂ, ਉਹਦਾ ਬੇਟਾ ਜੀ। ਉਸ ਬੰਦੇ ਨੇ ਵੀ ਸਾਡੇ ਪਿਛਲੇ ਰਿਕਾਰਡ ਤੋੜ ਤੇ, ਉੱਥੇ ਤੱਕ ਉਹ ਵੀ ਚਲੇ ਗਿਆ, ਉਹ ਰਿਹਾ ਜੀ ਸੈਕੰਡ। ਇਸ ਲਈ ਬਹੁਤ ਫਸਵਾਂ ਮੁਕਾਬਲਾ ਹੋਇਆ। ਇਹ ਦੋਨੇ ਫਸਟ ਸੈਕੰਡ ਆਏ ਆ, ਮਨਦੀਪ ਫਸਟ, ਰਾਜਵਿੰਦਰ ਸੈਕੰਡ।